ਪੰਜਾਬ ਸਰਕਾਰ ਵੱਲੋਂ ਯੋਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੀ ਲੜੀ ਵਿੱਚ ਕਮਿਸ਼ਨਰਟ ਪੁਲਿਸ ਅਮਰ ਸਰ ਵੱਲੋਂ ਮੁਹਿੰਮ ਜਿਹੜੀ ਛੇੜੀ ਹੋਈ ਹੈ ਲਗਾਤਾਰ ਇਸ ਇਹੋ ਜਿਹੇ ਵਿਅਕਤੀਆਂ ਦੇ ਖਿਲਾਫ ਜਿਹੜੇ ਇਹੋ ਜਿਹੇ ਕੰਮਾਂ 'ਚ ਪਏ ਹੋਏ ਨੇ ਮਾ ਜੋ ਕਮਿਸ਼ਨਰ ਸ਼੍ਰੀ ਗੋਪਾਲ ਸਿੰਘ ਜੀ ਪੁਲਰ ਵੱਲੋਂ ਕਮਿਸ਼ਨਰ ਪੁਲਿਸ ਦੇ ਸਾਰੇ ਆਫਸਰਸ ਨੂੰ ਐਸ ਐਚ ਓ ਨੂੰ ਇਹਦਾ ਤਾਂ ਕੀਤੀਆਂ ਹੋਈਆਂ ਨੇ ਵੀ ਜਿਹੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ ਇਹਦੀ ਲੜੀ ਵਿੱਚ ਇੱਕ ਗੇਟਕੀਮਾ ਪੁਲਿਸ ਜਿਹੜੀ ਹੈਗੀ ਆ ਉਹਨਾਂ ਨੇ ਇੱਕ ਕਾਮਯਾਬੀ ਹਾਸਲ ਹੋਈ ਉਹਨਾਂ ਨੂੰ ਜਿਨ੍ਹਾਂ ਨੇ ਦੋ ਵਿਅਕਤੀ ਗ੍ਰਫਤਾਰ ਕੀਤੇ ਨੇ 1 ਕਿਲੋ 14 ਗ੍ਰਾਮ ਉਹਨਾਂ ਕੋਲੋਂ ਹੈਰਨ ਮਿਲੀ ਆ ਇਹ ਪਟੋਲਿੰਗ ਕਰ ਰਹੇ ਸੀਗੇ ਪੁਲਿਸ ਪਾਰਟੀ ਔਰ ਰੇਲਵੇ ਜਿਹੜੀ ਕਲੋਨੀ ਹੈਗੀ ਆ ਬੀ ਬਲਾਕ ਕੁਆਟਰ ਉਹਦੇ ਵਿੱਚ ਦੋ ਬੰਦੇ ਉਹਨਾਂ ਨੇ ਇੰਟਰਸੈਪਟ ਕੀਤੇ ਸੀਗੇ ਉਹ ਸ਼ੱਕੀ ਉਹਨਾਂ ਨੂੰ ਲੱਗੇ ਔਰ ਉਹਦੇ ਕੋਈ ਇੱਕ ਨਵਲਫ ਸੀਗਾ ਜਦੋਂ ਉਹਨੂੰ ਚੈੱਕ ਕੀਤਾ ਗਿਆ ਤੇ ਉੱਚ ਹਿਰਨ ਰਿਕਵਰ ਹੋਈ ਔਰ ਨਾਲ 10000 ਡਰਗ ਮਨੀ ਵੀ ਰਿਕਵਰ ਕੀਤੀ ਹੈ ਇਹ ਮੈਂ ਸਮਝਦਾ ਬਹੁਤ ਜਿਆਦਾ ਪੁਲਿਸ ਦੀ ਮੁਸ਼ਤੈਦੀ ਦਾ ਕਾਰਨ ਦੇ ਨਾਲ ਜਿਹੜਾ ਅਚੀਵਮੈਂਟ ਹੋਈ ਹੈ ਔਰ ਇੱਥੇ ਇਹ ਦੱਸਣ ਜੋ ਗੱਲ ਹੈਗੀ ਹੈ ਵੀ ਜਿਹੜੇ ਦੋ ਦੋਸ਼ੀ ਨੇ ਸੁਖਦੇਵ ਸਿੰਘ ਮੱਟੂ ਔਰ ਸਾਹਿਲ ਕੁਮਾਰ ਮਸਤ ਇਹ ਜਿਹੜੇ ਛੋਟਾ ਹਰੀਪੁਰਾ ਹੈਗਾ ਇੱਥੋਂ ਦੇ ਰਹਿਣ ਵਾਲੇ ਨੇ ਦੋਨੇ ਔਰ ਇਹ ਇਹਦੇ ਵਿੱਚ ਹੋਰ ਵੀ ਖਾਸ ਵਰਨਜੋਗ ਗੱਲ ਹੈਗੀ ਆ ਕਿਉਂਕਿ ਅੱਜਕੱਲ ਤਿਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ ਔਰ ਲਗਾਤਾਰ ਲੋਕੀ ਮੱਥਾ ਟੇਕ ਰਹੇ ਨੇ ਮੰਦਿਰ ਵਗੈਰਾ ਜਾ ਰਹੇ ਨੇ ਔਰ ਭਗਵੇਂ ਕੱਪੜਿਆਂ ਦੇ ਰੂਪ ਵਿੱਚ ਆਵਾਜਾਈ ਵੀ ਕਾਫੀ ਹੈਗੀ ਆ ਔਰ ਇਹ ਵਿਅਕਤੀ ਭਗਵੇਂ ਕੱਪੜੇ ਪਾ ਕੇ ਹੀ ਆਸਥਾ ਦੀ ਆੜ ਵਿੱਚ ਇਹ ਘੁੰਮ ਰਹੇ ਸੀਗੇ ਔਰ ਪੁਲਿਸ ਨੇ ਬੜੀ ਇਹਨੂੰ ਮੁਸਤੈਦੀ ਨਾਲ ਇਹਨੂੰ ਕਾਬੂ ਕੀਤਾ ਔਰ ਇਹਨਾਂ ਨੂੰ ਗ੍ਰਫਤਾਰ ਕਰਕੇ ਇਹਨਾਂ ਤੋਂ ਰਿਕਵਰੀ ਹਾਸਲ ਕੀਤੀ ਇਹਨਾਂ ਦਾ ਕ੍ਰਾਸ ਬਾਉਂਡਰ ਜਿਹੜਾ ਹੈਗਾ ਕਨੈਕਸ਼ਨ ਵੀ ਸਥਾਪਿਤ ਹੋਇਆ ਔਰ ਬੰਦਾ ਜਦ ਕੋਈ ਇਹਨਾਂ ਨੇ ਹੀਰਨ ਵਗੈਰਾ ਲਈ ਉਹ ਵੀ ਸਟ੍ਰੇਸ ਹੋ ਗਿਆ ਇਹ ਸੁਖਦੇਵ ਸਿੰਘ ਮੱਟੂ ਔਰ ਸਾਹਿਲ ਕੁਮਾਰ ਦੋਨੇ ਕ੍ਰਿਮੀਨਲ ਨੇ ਇਹਨਾਂ ਤੇ ਪਹਿਲਾਂ ਵੀ ਸੁਖਦੇਵ ਸਿੰਘ ਤੇ ਪੰਜ ਮੁਕੱਦਮੇ ਦਰਜ ਨੇ ਇਸੇ ਤਰ੍ਹਾਂ ਜਿਹੜਾ ਸਾਹਿਲ ਕੁਮਾਰ ਹੈਗਾ ਉਹਤੇ ਚਾਰ ਮੁਕੱਦਮੇ ਆਲਰੇਡੀ ਦਰਜ ਨੇ